ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਤੁਸੀਂ ਕਹਿ ਰਹੇ ਹੋਵੋਗੇ ਕਿ ਅੱਜ ਆਪਾਂ ਕਿਚਨ ਦੇ ਵਿੱਚ ਖੜੇ ਹਾਂ, ਹਨਾ। ਤੁਹਾਨੂੰ ਪਤਾ ਹੀ ਹੈ, ਜਦੋਂ ਕਿਚਨ ਦੇ ਵਿੱਚ ਖੜੇ ਹੁੰਦੇ ਆ ਤਾਂ ਕੋਈ ਨਾ ਕੋਈ ਚੀਜ਼ ਬਣ ਰਹੀ ਹੁੰਦੀ ਆ, ਹਨਾ। ਤੇ ਹੁਣ ਦੋ ਤਿੰਨ ਦਿਨਾਂ ਦਾ ਮੀਂਹ ਪੈ ਰਿਹਾ ਸੀ, ਠੰਡ ਜਿਹੀ ਹੋ ਰਹੀ ਆ, ਤੇ ਅਸੀਂ ਨੇ ਆਖਿਆ ਵੀ ਚਲੋ ਆਪਾਂ ਅੱਜ ਕੋਈ ਰੈਸਪੀ ਬਣਾ ਲੈਂਦੇ ਹਾਂ, ਹਨਾ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਖੀਰ ਪੂੜੇ। ਬੱਚੇ ਵੀ ਬੜੇ ਖੁਸ਼ ਸੀ, ਕਹਿੰਦੇ ਵੀ ਹਾਂ ਅੱਜ ਖੀਰ ਪੂੜੇ ਬਣਨਗੇ ਇੰਨੇ ਦਿਨਾਂ ਬਾਅਦ। ਹਾਲੇ ਸਾਹਿਬ ਕਹਿ ਰਹੇ ਸੀ, ਕਹਿੰਦਾ ਵੀ ਮੈਨੂੰ ਤੁਸੀਂ ਛੋਲੇ ਭਟੂਰੇ ਬਣਾ ਕੇ ਦਿਓ, ਛੋਲੇ ਪੂਰੀਆਂ।
ਆ ਦੇਖੋ, ਮੈਂ ਭੱਜਣ ਦਾ ਤੇ ਆ ਗਿਆ ਉੱਧਰ ਘਰੋਂ।
ਠੀਕ ਆ ਬੱਚੇ।
ਉਹ ਜਿਵੇਂ ਗਰਮੀ ਗਰਮੀ ਹੋ ਰਿਹਾ ਦੇਖੋ।
ਅੱਛਾ, ਇਹ ਗਏ ਹੋਏ ਸੀ ਉਧਰਲੇ ਘਰੇ ਖੇਡਣ।
ਹੁਣ ਤਾਂ ਮੰਮਾ ਮੈਨੂੰ ਗਰਮੀ ਆ ਗਈ।
ਗਰਮੀ ਆ ਗਈ, ਕੋਈ ਨਾ ਪੁੱਤ, ਹੁਣ ਉਧਰ ਰੇਸ ਲਾ ਲਓ, ਵੀਹ ਰਾਊਂਡ ਲਾ ਲਓ, ਵੀਹ ਰਾਊਂਡ।
ਹੈ। ਆਹ ਦੇਖੋ ਕਿੰਨੀ ਕਿੰਨੀਆਂ ਕੁ ਹੋ ਗਈ ਗਰਮੀ।
ਜਿੰਨੀ ਜ਼ਿਆਦਾ ਗਰਮੀ ਆਊਗੀ ਉਨੀ ਜ਼ਿਆਦਾ ਪਤਲੇ ਹੋਵੋਗੇ।
ਉੱਥੇ ਫਿਰ ਸਾਨੂੰ ਵੀ ਡਰਾ ਕੇ ਭੇਜਦਾ ਵੀ ਸ਼ੱਕ ਫਿਰ ਹੁਣ ਨਹੀਂ ਮੈਂ ਉਹਦੇ ਖੇਡਣਾ।
ਹੁਣ ਖੀਰ ਪੂੜੇ ਖਾ ਕੇ ਪਤਲੇ ਹੋ ਲਿਓ।
ਉਹ ਫਿਰ ਤਾਂ ਮੇਰਾ ਢਿੱਡ ਜਾਈ ਪਾਈ ਆ।
ਅੱਛਾ,
ਉਹ ਦੇਖਾ ਹਾਲੇ ਵੀ ਪੀ ਰਿਹਾ ਉਹ।
ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਖੀਰ ਪੂੜੇ, ਤੇ ਤੁਸੀਂ ਵੀ ਸਾਡੇ ਨਾਲ ਖਾ ਲਿਓ, ਇੰਜੋਏ ਕਰਿਓ, ਹਨਾ। ਤੁਹਾਨੂੰ ਦਿਖਾਉਣੀ ਆ ਮੈਂ ਸਮਾਨ ਆਪਣਾ। ਆ ਦੇਖੋ ਜੀ, ਇੱਧਰ ਖੀਰ ਰੱਖ ਰੱਖੀ ਆ, ਖੀਰ ਬਣ ਗਈ ਆ ਆਪਣੀ, ਰੈਡੀ ਆ ਖੀਰ ਬਣ ਕੇ। ਕਾਜੂ ਬਦਾਮ ਆਪਾਂ ਪਾਉਂਦੇ ਨਹੀਂ ਹੈਗੇ ਕਿਉਂਕਿ ਬੱਚੇ ਖਾਂਦੇ ਨਹੀਂ ਹੈਗੇ, ਖੀਰ ਦੇ ਵਿੱਚ ਕੱਢ ਕੱਢ ਕੇ ਸਿੱਟੀ ਜਾਂਦੇ ਨੇ। ਫਿਰ ਇਹ ਸਿੰਪਲ ਇਹ ਖੀਰ ਬਣਾਈ ਆ, ਬਣਾਈ ਅਸੀਂ ਨੇ ਮਿੱਠੀ ਆ, ਕਸਟਰਡ ਪਾ ਕੇ ਆਪਾਂ ਨੇ ਖੀਰ ਬਣਾ ਲਈ ਆ, ਆਪਣੀ ਖੀਰ ਰੈਡੀ ਆ। ਚੁੱਲ੍ਹਾ ਆਪਾਂ ਬੰਦ ਕਰ ਦਿੰਨੇ ਆ। ਤੇ ਇਧਰੋਂ ਆਪਣਾ ਆਟੇ ਵਾਲਾ ਡੋ ਵੀ ਤਿਆਰ ਆ। ਕਰਤਾ ਕੰਮ। ਜਦੋਂ ਇਹਨੂੰ ਆਪਾਂ ਪਹਿਲਾਂ ਬਣਾ ਕੇ, ਜਿਹੜੀਆਂ ਮਾੜੀਆਂ ਮੋਟੀਆਂ ਗੱਠਾਂ ਜਿਹੀਆਂ ਹੁੰਦੀਆਂ ਨੇ ਨਾ, ਇਹ ਸਾਰੀਆਂ ਵਿੱਚ ਖੁਰ ਜਾਂਦੀਆਂ ਹੁੰਦੀਆਂ ਨੇ। ਪਹਿਲਾਂ ਤਿਆਰ ਕਰਕੇ ਰੱਖ ਲਿਆ ਆਪਣਾ, ਤੇ ਆਪਾਂ ਨੇ ਪੂੜਿਆਂ ਦਾ ਵੀ ਤਿਆਰ ਕਰਤਾ। ਖੀਰ ਵੀ ਮਿੱਠੀ ਖਾਂਦੇ ਨੇ ਸਾਡੇ ਤੇ ਪੂੜੇ ਵੀ ਮਿੱਠੇ। ਡੈਡੀ ਕਹਿਣਗੇ ਮਿੱਠਾ ਹੀ ਮਿੱਠਾ ਹੋਣਾ ਚਾਹੀਦਾ, ਫਿੱਕਾ ਜਿਹਾ ਨਹੀਂ ਸਵਾਦ ਲੱਗਦਾ ਹੈਗਾ। ਤੇ ਹੁਣ ਆਪਾਂ ਬਣਾਵਾਂਗੇ ਪੂੜੇ। ਹਾਂਜੀ, ਦੇਖੋ ਜੀ, ਆਪਣੇ ਪੂੜੇ ਬਣਨ ਲੱਗ ਰਹੇ ਨੇ। ਇੱਧਰ ਮੈਨੇ ਬਣਾ ਤੇ ਹਨਾ। ਅੱਜ ਪਤਾ ਨਹੀਂ ਕਿਉਂ ਪੂੜੇ ਥੋੜ੍ਹੇ ਜਿਹੇ ਵਧੀਆ ਨਹੀਂ ਬਣ ਰਹੇ ਹੈਗੇ। ਜਦੋਂ ਥੋੜ੍ਹੇ ਜਿਹੇ ਟਾਈਮ ਬਾਅਦ ਬਣਾਈਏ ਨਾ ਆਪਾਂ, ਫਿਰ ਥੋੜ੍ਹਾ ਜਿਹਾ ਹੱਥ ਜਿਹਾ ਨਹੀਂ ਸੈੱਟ ਬਹਿੰਦਾ ਹੈਗਾ, ਪਤਾ ਨਹੀਂ ਕਿਉਂ, ਪਤਾ ਨਹੀਂ ਕੋਈ ਤਵੇ ਦੀ ਖਰਾਬੀ ਜਿਹੀ ਹੋ ਰਹੀ ਆ। ਹੂੰ, ਇਹ ਤਾਂ ਸੋਹਣਾ ਬਣ ਗਿਆ, ਲੱਗਦਾ ਡਰ ਗਿਆ ਕੈਮਰੇ ਤੋਂ, ਹਨਾ, ਵੀ ਮੇਰੀ ਬੇਇੱਜ਼ਤੀ ਹੋਊਗੀ। ਇਹ ਪੂੜਾ ਵਧੀਆ ਬਣ ਗਿਆ। ਊਂ ਤਾਂ ਵੈਸੇ ਤਾਂ ਬਣੇ ਤਾਂ ਇਹ ਵੀ ਵਧੀਆ ਨੇ, ਪਰ ਜਿਹੇ ਜਿਹੇ ਮੈਂ ਚਾਹੁੰਦੀ ਹਾਂ ਉਹੇ ਜਿਹੇ ਨਹੀਂ ਪ੍ਰੋਪਰ ਜੇ ਬਣ ਰਹੇ ਹੈਗੇ, ਇਕੱਠੇ ਜਿਹੇ ਹੋ ਜਾਂਦੇ ਨੇ ਕਈ ਵਾਰ।
ਤੇ ਆਓ ਜੀ, ਤੁਸੀਂ ਵੀ ਖਾਓ ਹਨਾ ਖੀਰ ਪੂੜੇ ਸਾਡੇ ਨਾਲ। ਤੇ ਇੱਧਰ ਗਰਮੀ ਹੋ ਰਹੀ ਆ ਰਸੋਈ 'ਚ ਤਾਂ ਗਰਮੈਸ਼ ਹੋਏ ਜਾਂਦੀ ਆ, ਪੱਖਾ ਚਲਾ ਲਿਆ। ਉਹ ਤਾਂ ਇੱਧਰ ਡੈਡੀ ਨੇ ਸਾਡੇ ਵਾਸਤੇ ਆ ਪੱਖੀ ਵੀ ਫਿੱਟ ਕਰਤੀ ਉੱਪਰ। ਡੈਡੀ ਕਹਿੰਦੇ ਵੀ ਇੱਥੇ ਤੁਹਾਨੂੰ ਹਵਾ ਲੱਗੀ ਜਾਇਆ ਕਰੂਗੀ, ਗੈਸ ਤੋਂ ਹਵਾ ਨਹੀਂ ਲੱਗੂਗੀ, ਪਰ ਫਿਰ ਵੀ ਹਵਾ ਲੱਗਦੀ ਹੈ, ਇਹਦੀ ਗਰਦਨ ਜੀ ਛੋਟੀ ਆ ਥੋੜ੍ਹੀ ਜਿਹੀ, ਤਾਂ ਕਰਕੇ ਮੈਨੂੰ ਫਿਰ ਥੋੜ੍ਹੀ ਜਿਹੀ ਕਾਹਲੀ ਰੋਟੀ ਬਣਾਉਣ ਦੀ ਆਦਤ ਆ। ਜਦੋਂ ਹਵਾ ਜੀ ਪਈ ਜਾਏ ਫਿਰ ਮੇਰੇ ਤੋਂ ਰੋਟੀ ਨਹੀਂ ਬਣਦੀ ਹੈਗੀ, ਵੀ ਸੁੱਕੀ ਜੇ ਜਾਵੇ, ਮੈਨੂੰ ਐ ਹੋ ਜਾਂਦਾ ਵੀ ਬਸ ਇੱਕ ਰੋਟੀ ਹੱਥ ਤੇ ਇੱਕ ਤਵੇ ਤੇ, ਵੀ ਫਟਾਫਟ ਰੋਟੀ ਬਣਨੀ ਚਾਹੀਦੀ ਆ। ਤਾਂ ਕਰਕੇ ਫਿਰ ਵਿੱਕੀ ਨੇ ਇੱਧਰ ਲਾਤਾ, ਕਹਿੰਦਾ ਬਿਮਾਰ ਹੋ ਜਾਣੀ ਗਰਮੀ 'ਚ। ਤੇ ਉੱਧਰ ਦਾਦਾ ਪੋਤਾ ਲੱਗ ਰਹੇ ਨੇ ਖਬਰਾਂ ਸੁਣਨ, ਉਹ ਗੇਮ ਖੇਡ ਰਿਹਾ, ਬਾਪੂ ਜੀ ਲੱਗ ਰਹੇ ਨੇ ਖਬਰਾਂ ਸੁਣਨ, ਫੋਨ ਲਈ ਬੈਠੇ ਨੇ। ਉਹ ਦੇਖੋ ਥੋੜਾ ਥੋੜਾ ਦੀਂਦਾ, ਮਲੇ ਪਏ ਨੇ ਖਬਰਾਂ ਤੇ। ਤੇ ਲਓ ਜੀ, ਫਿਰ ਹੁਣ ਆਪਾਂ ਬਣਾ ਲਈਏ ਪੂੜੇ ਹਨਾ, ਫਿਰ ਸਾਰਿਆਂ ਨੂੰ ਦੇਵਾਂਗੇ, ਫਿਰ ਦੇਖਦੇ ਹਾਂ ਕੀ ਰਿਜ਼ਲਟ ਆਉਂਦਾ। ਡੈਡੀ ਕਹਿੰਦੇ ਨੇ ਫੁੱਲ ਮਿੱਠਾ, ਫੁੱਲ ਮਿੱਠਾ। ਕੁਛ ਤਾਂ ਮੈਨੂੰ ਲੱਗਦਾ ਜ਼ਿਆਦਾ ਮਿੱਠੇ ਕਰਕੇ ਵੀ ਮੇਰੇ ਪੂੜੇ ਖਰਾਬ ਹੋ ਰਹੇ ਨੇ। ਊਂ ਮੈਂ ਥੋੜ੍ਹਾ ਜਿਹਾ ਘੱਟੇ ਰੱਖਦੀ ਹੁੰਦੀ ਹਾਂ। ਡੈਡੀ ਤਾਂ ਰੋਟੀਆਂ 'ਚ ਵੀ ਕਹਿ ਦਿੰਦੇ ਨੇ ਫੁੱਲ ਮਿੱਠਾ। ਹੁਣ ਮੀਂਹ ਕਰਕੇ ਤੇ ਕੁਛ ਜ਼ਿਆਦਾ ਧੁੱਪ ਕਰਕੇ ਸਾਰੀਆਂ ਬੇਲਾਂ ਬੂਲਾਂ ਖਰਾਬ ਹੋ ਗਈਆਂ, ਸਬਜ਼ੀ ਕੋਈ ਹੁੰਦੀ ਨਹੀਂ ਹੈਗੀ, ਭਾਈ ਵੀ ਨਹੀਂ ਆਉਂਦੇ ਹੈਗੇ ਹੁਣ ਸਬਜ਼ੀ ਵਾਲਿਆਂ ਨੇ। ਮੈਂ ਕਿਹਾ ਸਬਜ਼ੀ ਕਾਹਦੀ ਕਰਾਂਗੇ ਅੱਜ? ਮੈਂ ਕਿਹਾ ਜੇ ਡੈਡੀ ਨੇ ਪੁੱਛਿਆ, ਡੈਡੀ ਤਾਂ ਕਹਿ ਦੇਣਗੇ ਮਿੱਠੀਆਂ ਰੋਟੀਆਂ ਬਣਾ ਲਓ। ਕਹਿ ਦਿੰਦੇ ਨੇ ਬਸ ਸੋਚਣ ਦੀ ਲੋੜ ਨਹੀਂ ਹੈਗੀ, ਮਿੱਠੀਆਂ ਰੋਟੀਆਂ ਬਣਾ ਲਿਆ ਕਰੋ, ਸਵਾਦ ਲੱਗਦੀਆਂ ਨੇ। ਉਹ ਤਾਂ ਮਿੱਠੀਆਂ ਰੋਟੀਆਂ ਦੇ ਸ਼ੌਕੀਨ ਨੇ। ਫਿਰ ਬੱਚੇ ਕਹਿੰਦੇ ਕਹਿੰਦੇ ਖੀਰ ਪੂੜੇ ਕਰ ਲਓ। ਮੈਂ ਕਿਹਾ ਚੱਲ ਹੁਣ ਤਾਂ ਦੁੱਧ ਹੈਗਾ, ਖੀਰ ਪੂੜੇ ਬਣਾ ਲੈਂਦੇ ਹਾਂ। ਤੇ ਫਿਰ ਆਪਾਂ ਲੱਗ ਗਏ ਖੀਰ ਪੂੜੇ ਬਣਾਉਣ ਜੀ ਹੈ ਨਾ। ਰੈਡੀ ਕਰ ਲਿਆ ਆਪਾਂ ਨੇ ਸਮਾਨ ਨਾਲ ਦੀ ਨਾਲ ਫਿਰ, ਕਿਉਂਕਿ ਲੇਟ ਹੋ ਜਾਂਦਾ ਕੰਮ, ਕਿਉਂਕਿ ਟਾਈਮ ਲੱਗਦਾ ਨਾ ਪੂੜੇ ਬਣਾਉਣ ਦੇ ਉੱਤੇ। ਬੇਬੇ ਕਹਿੰਦੀ ਹੁੰਦੀ ਸੀ ਪਾਣੀ ਛਾਣਨਾ ਬਾਈ, ਪੂੜਿਆਂ ਦਾ ਕੰਮ ਤਾਂ ਸੰਦੇਹੀ ਕਰਨਾ ਚਾਹੀਦਾ। ਲਓ ਜੀ ਦੇਖੋ, ਗੋਲ ਗੋਲ ਵੱਡੇ ਵੱਡੇ ਪ੍ਰੋਪਰ ਇਸ ਤਰ੍ਹਾਂ ਪੂੜੇ ਬਣਦੇ ਨੇ, ਫਿਰ ਮਜ਼ਾ ਆਉਂਦਾ। ਜਦੋਂ ਇਕੱਠੇ ਜਿਹੇ ਹੋਣ ਲੱਗ ਜਾਂਦੇ ਨੇ, ਚਿਪਕ ਜਿਹੇ ਜਾਂਦੇ ਨੇ ਹਨਾ, ਫਿਰ ਔਖਾ ਹੋ ਜਾਂਦਾ। ਪਤਾ ਨਹੀਂ ਮੈਂ ਥੋੜ੍ਹੀ ਜਿਹੀ ਅਣਜਾਣ ਆ, ਕਿਉਂਕਿ ਮੈਨੇ ਕਦੇ ਬਣਾਏ ਨਹੀਂ ਤੇ ਮੈਂ ਪਹਿਲੀ ਵਾਰ ਜਦੋਂ ਪੂੜੇ ਬਣਾਏ ਤੇ ਤਾਂ ਮੈਂ ਇੱਥੇ ਹੀ ਆ ਕੇ ਬਣਾਏ ਤੇ, ਉਦੋਂ ਮੰਮੀ ਵੀ ਨਹੀਂ ਸੀ। ਢੰਡੋਲੀ ਵਾਲੇ ਭੂਆ ਜੀ ਆਏ ਹੋਏ ਸੀ, ਉਹ ਕਹਿੰਦੇ ਪੂੜੇ ਬਣਾ ਲਾ। ਮੈਂ ਕਿਹਾ ਮੈਨੂੰ ਤਾਂ ਆਉਂਦੇ ਨਹੀਂ ਹੈਗੇ, ਵੀ ਨਾ ਅਸੀਂ ਨੇ ਕਦੇ ਬਣਾਏ, ਵੀ ਮੰਮੀ ਇਹ ਬਣਾਉਂਦੀ ਹੁੰਦੀ ਸੀ ਹਮੇਸ਼ਾ। ਉਹ ਕਹਿੰਦੀ ਕੁਛ ਨਹੀਂ ਹੁੰਦਾ ਹੈਗਾ, ਮੈਂ ਸਿਖਾਉਂਗੀ ਤੈਨੂੰ, ਤੂੰ ਬਣਾ ਕੇ ਰਾ। ਉਹ ਜਦੋਂ ਮੈਂ ਇੱਕ ਦੋ ਬਣਾਏ, ਉਹ ਟੁੱਟੀ ਜੇ ਗਏ। ਫਿਰ ਮੈਨੂੰ ਉਹਨਾਂ ਨੇ ਸਿਖਾਇਆ ਵੀ ਹੌਲੀ ਹੌਲੀ ਐਂ ਕਰਕੇ ਬਸ ਫਿਰ ਜਦੋਂ ਲੱਗੀ ਬਣਾਉਣ ਫਿਰ ਤਾਂ ਥੋੜ੍ਹੇ ਦਿਨਾਂ ਬਾਅਦ ਪੂੜੇ, ਥੋੜ੍ਹੇ ਦਿਨਾਂ ਬਾਅਦ ਪੂੜੇ, ਜ਼ਿੰਮੇਵਾਰੀ ਗਲ ਪੈ ਗਈ ਪੂੜੇ ਬਣਾਉਣ ਦੀ। ਡੈਡੀ ਹੋਰੀ ਕਹਿੰਦੇ ਤੇ ਪੂੜੇ ਬਣਾ ਲਾ ਬਸ ਫਿਰ ਤਾਂ। ਡੈਡੀ ਮੈਂ ਕਿਹਾ ਟੁੱਟੀ ਜਾਂਦੇ ਨੇ, ਡੈਡੀ ਕਹਿੰਦੇ ਕੁਛ ਨਹੀਂ ਹੁੰਦਾ ਹੈਗਾ, ਤੋੜ ਕੇ ਲੰਘਾਉਣੇ ਨੇ ਅੰਦਰ ਦੀ, ਕਿਹੜਾ ਸਾਫ਼ ਤੇ ਲੰਘਾਉਣੇ ਨੇ, ਬਸ ਸਵਾਦ ਆ ਜਾਂਦਾ ਵੀ ਪੂੜੇ ਪੱਕ ਰਹੇ ਨੇ। ਪਹਿਲੀ ਵਾਰ ਤਾਂ ਸਾਰੇ ਟੁੱਟੇ ਫੁੱਟੇ ਜਿਹੇ ਬਣਾਏ ਤੇ। ਤੇ ਬਾਕੀ ਸਾਡਾ ਪਰਿਵਾਰ ਐਵੇਂ ਦਾ ਨਹੀਂ ਹੈਗਾ ਵੀ ਹਨਾ ਨੰਗੋਚਾਂ ਜਿਹੀਆਂ ਕੱਢੂਗਾ, ਸਾਰੇ ਖੁਸ਼ ਹੋ ਕੇ ਖਾ ਜਾਂਦੇ ਨੇ, ਕਹਿੰਦੇ ਨੇ ਕੋਈ ਕੁਛ ਨਹੀਂ ਹੁੰਦਾ, ਜੇ ਖਰਾਬ ਵੀ ਹੋ ਜਾਂਦਾ ਫਿਰ ਕੀ ਹੁੰਦਾ, ਅਗਲੀ ਵਾਰ ਸਹੀ ਚੀਜ਼ ਬਣ ਜੂਗੀ ਜੇ ਇੱਕ ਵਾਰ ਗਲਤ ਬਣ ਗਈ। ਐਵੇਂ ਸਾਰੀ ਵਧੀਆ ਨੇ। ਬਾਪੂ ਜੀ ਕਹਿੰਦੇ ਟੁੱਟੇ ਟੁੱਟੇ ਮੈਨੂੰ ਦੇਈ ਜਾਈਂ, ਸਾਫ਼ ਦੇ ਤੁਸੀਂ ਖਾ ਲਿਓ। ਮੈਂ ਕਹਿੰਦਾ ਸਾਰੇ ਟੁੱਟੀ ਜਾਂਦੇ ਨੇ, ਮੈਂ ਜੇ ਤੁਸੀਂ ਇਹ ਸਾਰੇ ਟੁੱਟੇ ਹੋਏ ਖਾ ਕੇ ਫਿਰ ਅਸੀਂ ਕੀ ਖਾਵਾਂਗੇ। ਉਦੋਂ ਐ ਹੱਸਦੇ ਸੀਗੇ, ਬਸ ਫਿਰ ਵਧੀਆ ਬਣਨ ਲੱਗ ਗਏ। ਜਦੋਂ ਬਣਾਉਣ ਲੱਗ ਜਾਂਦਾ ਹੈ ਨਾ ਫਿਰ ਤਾਂ ਹੱਥ ਟਿਕ ਜਾਂਦਾ ਅਗਲੇ ਦਾ, ਪਰਮਾਤਮਾ ਵੀ ਆਪ ਹੀ ਉਹ ਕਰਦਾ, ਮਿਹਨਤ ਨੂੰ ਫਲ ਤਾਂ ਲਾਉਂਦਾ ਹੀ ਆ। ਚਲੋ ਜੀ, ਮੇਰੀਆਂ ਤਾਂ ਗੱਲਾਂ ਮੁੱਕਣੀਆਂ ਹੀ ਨਹੀਂ ਹੈਗੀਆਂ, ਫੇਰ ਮਿਲਾਂਗੇ ਆਪਾਂ ਹਨਾ। ਲਓ ਜੀ, ਹੁਣ ਲੱਗ ਗਏ ਮਾਤਾ ਪੂੜਾ ਬਣਾਉਣ, ਮੈਂ ਖਾਣ ਜਾ ਰਹੀ ਹਾਂ। ਜਸਨੀਤ ਕਹਿੰਦੀ ਤੂੰ ਖਾ, ਪਕਾ ਨਾ, ਕਹਿੰਦੀ ਸਾਡੇ ਨਾਲ ਆ ਕੇ ਖਾ ਲਾ। ਤੇ ਇੱਧਰੋਂ ਬੀਬੀ ਲੱਗ ਗਈ। ਹਾਂ ਬਾਈ, ਕਿਵੇਂ ਦੇ ਬਣੇ?
बढ़िया है।
ਬੜੀਆ ਹੈ। ਬਸ ਥੋੜੇ ਜਿਹੇ ਰਹਿ ਗਏ, ਬਾਕੀ ਤਾਂ ਮੈਂ ਪਕਾ ਤੇ ਤੇ ਸਾਰੇ। ਬਸ ਉਹ ਕਹਿੰਦੀ ਇੱਧਰ ਬਰਨਾਡੋ ਖਾ ਰਹੇ ਨੇ ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਹਨਾ, ਅੰਦਰ ਦਿਖਾਉਂਦੇ ਆ ਖਾਂਦਿਆਂ ਨੂੰ। ਉਧਰ ਸਾਹਿਬ ਤੇ ਉਹਦਾ ਡੈਡੀ ਲੱਗ ਰਹੇ ਨੇ ਖਾਣਾ ਇੱਧਰ। ਹੂੰ, ਕਿਵੇਂ ਦੀ ਬਣੀ ਆ ਚੀਜ਼ੀ?
ਗੁੱਡ।
ਵਧੀਆ। ਅੱਛਾ, ਲਓ ਜੀ, ਤੁਸੀਂ ਵੀ ਖਾਓ ਅੰਬ ਦਾ ਅਚਾਰ।
ਇੱਕ ਨੰਬਰ ਆ। ਮੈਂ ਜੇ ਕੱਲ ਗੱਲਾਂ ਕਰ ਰਿਹਾ, ਮੈਂ ਚੌਲ ਨਹੀਂ, ਮੈਂ ਕਿਹਾ ਕੁਛ ਕਰਦੇ ਨਹੀਂ ਹੈਗੇ, ਮੈਂ ਕਿਹਾ ਚੌਲ ਜਦਾ ਜੀ ਪਾ ਨੇ ਚਿੜੀਆਂ ਨੂੰ ਪਾਈ। ਅੱਜ ਦਾ ਖੀਰ ਕਰ ਲਈ ਫਿਰ।
ਅੱਛਾ, ਜਿਹੜੇ ਊਂ ਰੋਜ਼ ਖਾਂਦੇ ਹੋ ਨੂਣ ਪਾਏ ਚੌਲ, ਕੜੀ ਚੌਲ, ਜਿੱਦੇ ਵੀਡੀਓ ਕਰਦੇ ਆ ਉਹਦੇ
ਹਾਂ ਫਿਰ। ਮਿੱਠਾ ਮਿੱਠਾ ਕਹਿਣਾ ਮਿੱਠਾ।
ਫਿਰ ਮਿੱਠਾ ਤੁਸੀਂ ਪਸੰਦ ਕਰਦੇ ਹੋ ਨਾ, ਬਾਕੀ ਤਾਂ ਨੂਣ ਪਾਈ ਚੀਜ਼ ਪਸੰਦ ਕਰਦੇ ਨੇ, ਨਮਕੀਨ ਚੀਜ਼।
ਹਾਂ, ਜਿਵੇਂ ਮੈਂ ਉਹ
ਹੋਰ ਲਓ ਜੀ, ਤੁਸੀਂ ਵੀ ਖਾਓ ਸਾਡੇ ਨਾਲ ਖੀਰ ਪੂੜੇ। ਇਹ ਲੱਗ ਰਹੀ ਹੈ ਨਾਲ ਨਾਲ ਟੀਵੀ ਦੇਖਣ। ਇਹ ਪੁੱਤ ਸੋਨੂੰ ਇਹ ਪਾਈ ਤੀ, ਮੈਂ ਕਿਹਾ ਫਿਰ ਫਿਰ ਡੈਡੀ ਇੱਕ ਗੇੜਾ ਮਰਵਾਊਗਾ, ਹੋਰ ਟੇਸਟੀ ਲੱਗੂਗੀ, ਮੈਂ ਖਾ ਲਿਓ ਆਪਦੀ, ਠੰਡੀ ਹੋ ਜੂਗੀ ਮੈਂ ਇਤਨੇ ਦੂਸਰੀ ਤਾਂ ਕਰਕੇ ਦੀ।
ਹੂੰ।
ਚਲੋ ਮੀਂਹ ਜਿਹੇ ਦੇ ਵਿੱਚ ਤਾਂ ਖਾਧੇ ਜਾਂਦੇ ਨੇ, ਆਪਾਂ ਤਾਂ ਸਾਉਣ ਪਹਿਲੀ ਮਨਾ ਲਿਆ, ਹਾਲੇ ਸਾਉਣ ਚੜਿਆ ਹੈ ਨਹੀਂ, ਪਹਿਲੀ ਸ਼ੁਰੂਆਤ ਕਰਤੀ ਖੀਰ ਪੂੜਿਆਂ ਦੀ।
ਹੈ? ਅੱਛਾ, ਫੇਰ ਹੁਣ ਕੀ ਕਰਾਂ, ਬੰਦ ਕਰਦਾ? ਅੰਦਰ ਤਾਂ ਫਿਰ।
ਫਿਰ ਮੈਂ ਤਾਂ ਧਰਿਆ ਨੀ ਜਾਂਦਾ ਕੁਰਸੀ ਦੇ ਉੱਪਰ ਚੱਕ। ਉਹ ਤਾਂ ਬਸ ਪੱਕ ਗਏ, ਹੁਣ ਤਾਂ ਦੋ ਕੁ ਰਹਿ ਗਏ। ਆ ਦੂਜੀ ਹਵਾ ਜ਼ਿਆਦਾ ਚੱਲ ਰਹੀ ਹੈ ਬਾਪੂ ਜੀ।
ਆ ਕੀ ਦੇ ਹੁਣ ਮੌਸਮ ਹੋ ਰਿਹਾ?
ਬਹੁਤ ਸੋਹਣਾ ਹੋ ਰਿਹਾ।
ਬਲੂ ਬਲੂ ਜੰਮੀ ਮੇਰੇ ਹੱਥ ਜੰਮੀ ਬਲੂ ਬਲੂ ਹੋ ਰਿਹਾ।
ਬਲੂ ਹੋ ਰਿਹਾ ਆ ਕੌਣਾ?
ਤੇ ਪੂੜੇ ਕਿਵੇਂ ਲੱਗੇ?
ਪੂੜੇ ਇੱਕ ਨੰਬਰ ਹੈ ਨਾ।
ਕਹਿੰਦਾ ਮੈਂ ਨਹੀਂ ਖਾਂਦਾ ਹੈਗਾ ਖੀਰ ਪੂੜੇ।
ਵਧੀਆ।
ਪਤਾ ਤਾਂ ਹੈਗਾ ਮੰਮਾ ਮੈਂ ਖਾਂਦਾ ਨਹੀਂ। ਮੈਂ ਖਾ ਕੇ ਤਾਂ ਦੇਖ ਮਾੜਾ ਜਿਹਾ। ਹਾਂ ਜੀ, ਹਾਂ ਜੀ।
ਆਪਾਂ ਠੰਡੀ।
ਖਵਾਇਆ ਕਰ ਨਾਲੇ ਤੂੰ ਖਾ ਕਰ।
ਕਾਹਦਾ ਗੀਰੂ ਬਦਾਮ ਆ? ਮੱਥਾ ਟੇਕ, ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ। ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ ਭਾਈ ਸਾਡੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੈ ਗਏ ਤਾਂ ਬੁਲਾ ਕੇ। ਵਧੀਆ ਲੱਗਿਆ ਬਾਪੂ ਜੀ।
ਸਾਨੂੰ ਬਾਰੇ ਵੀ ਪਤਾ ਲੱਗਦਾ ਵੀ ਅੰਦਰ ਜਗ੍ਹਾ ਹੈਗੀ ਆ ਕਿ ਨਹੀਂ ਹੈਗੀ।
ਹੂੰ ਕੀ ਲੋੜ ਹੈਗੀ ਤੁਹਾਨੂੰ?
ਭੂਆ ਕਹਿੰਦੀ, ਭੂਆ ਕੀ ਲੈਣੀ? ਕਹਿੰਦੀ ਕੋਈ ਹੋਰ ਨਹੀਂ, ਦੇਖ ਲਓ ਭਾਈ ਮਰਜ਼ੀ ਹੈ।
ਹੂੰ ਐਂ ਹੁੰਦਾ ਬਸ। ਬਾਲੇ ਮੰਗ ਕੇ ਰਾਜੀ ਨਹੀਂ ਹੈਗੇ ਅਲੱਗ ਨਹੀਂ ਕਰਦੇ।
ਨਾ ਉਹ ਡਰਦੇ ਨੇ ਥੋੜਾ ਜਿਹਾ।
ਹਾਂ।
ਆਪਣੇ ਪ੍ਰੋਗਰਾਮ ਤੋਂ।
ਸੁਭਾਅ ਹੁੰਦਾ ਬਾਲੇ ਮੰਗ ਕੇ ਲੈਂਦੇ।
ਮੰਮੀ ਔਖੀ ਹੋ ਰਹੀ ਆ ਜਮਾ। ਤੂੰ ਉਹ ਕਹਿਣਾ ਮਹਾ ਕੰਮ ਚ ਔਖੀ ਹੋ ਰਹੀ ਮੰਮੀ।
ਆਪ ਲੱਗਦਾ ਜ਼ਿਆਦੇ।
ਫਸ ਰਹੀ ਅੱਜ ਉਹ ਕੁੜੀਆਂ ਚ।
ਹੁਣ ਦਰਸ਼ਨ ਦੀ ਰੋਟੀ ਬਣਾਉਂਦੀ ਆ ਬਈ ਮੰਮੀ।
ਹੂੰ ਚਾਹੀਦਾ ਵਾ ਕੰਮ।
ਬਾਪੂ ਜੀ ਕਹਿੰਦੇ ਪੂੜਾ ਹੋਰ ਲੈਣਾ, ਕਹਿੰਦੇ ਕੋਈ ਮਰਜ਼ੀ ਆ ਤੁਹਾਡੀ, ਵੀ ਖਾਣਾ ਤਾਂ ਸੋਨੇ ਆ, ਸਾਡੀ ਮਰਜ਼ੀ ਦੱਸੀ, ਕਹਿੰਦੇ ਪੂੜਾ ਤਾਂ ਹੋਰ ਲੈ ਲਓ ਹਨਾ। ਦੋ ਪੂੜੇ ਖਾ ਗਏ ਅੱਜ ਤਾਂ ਉਹ ਵੀ।
ਮੇਰੇ
ਰਾਤ ਨੂੰ ਹੁਣ ਹੁਣ ਤੁਸੀਂ ਤਿਆਰ ਰਹੋ ਡਿਊਟੀ ਵਾਸਤੇ ਆਪਦੀ ਵਾਸਤੇ।
ਵਧੀਆ ਭੋਜਨ ਬਣਿਆ ਹੋਇਆ ਖਾਧਾ ਜਾਂਦਾ।
ਨਾਲੇ ਪੋਲਾ ਨਾ ਪੋਲਿਆ ਕਰਕੇ ਖਾਦੇ ਜਾਂਦੇ ਨੇ।
ਆਟਾ ਵਧੀਆ ਹੋਇਆ ਸੀਗੇ।
ਕਰੜੀ ਚੀਜ਼ ਤਾਂ ਕਿੱਥੇ ਚੱਬੀ ਜਾਂਦੀ ਆ ਸਿਆਣੇ ਬੰਦੇ ਤੋਂ।
ਕਾੜੀ ਨਹੀਂ, ਉਹ ਤਾਂ ਖੀਰ ਵਧੀਆ ਹੁੰਦੀ ਹੈ, ਪੂੜਾ ਵਧੀਆ ਹੁੰਦਾ ਹਨਾ।
ਟੁੱਟੇ ਨਾ ਮੈਂ ਤਾਂ ਮੈਂ ਕਿਲੋ ਟੁੱਟੂਗਾ ਪੂੜਾ।
ਹੋਰ ਜੀ।
ਟੁੱਟਿਆ ਨਹੀਂ, ਇੱਕ ਪਹਿਲਾਂ ਖਤਮ ਹੋਇਆ ਫਿਰ ਆ ਗਿਆ ਆਟਾ ਵਧੀਆ।
ਉਹਦੇ ਨਾਲ ਖਾਧਾ ਜਾਂਦਾ ਵਧੀਆ।
ਉਹ ਪਰ ਅੱਜ ਕੱਲ੍ਹ ਲੋਕ ਘੱਟੇ ਖਾ ਕੇ ਰਾਜੀ ਨੇ ਮਿੱਠਾ।
ਤਲਿਆ ਹੁੰਦਾ ਤਾਂ ਹਰੇਕ ਦੇ ਤਾਂ ਹਾਜ਼ਮ ਨਹੀਂ ਹੁੰਦਾ ਇਹ। ਅੱਜ ਕੱਲ੍ਹ ਛੋਟੇ ਜਵਾਕਾਂ ਦੇ ਅੱਜ ਕੱਲ੍ਹ ਹਾਜ਼ਮ ਨਹੀਂ ਹੁੰਦਾ ਹੈਗਾ।
ਹਾਂ।
ਸਾਡੇ
ਜੇ
ਮੇਰੇ ਮੁੰਡੇ
ਵਰਗੇ।
ਤਾਂ ਡੈਡੀ ਖਵਾਈ ਜਾਵੇ ਜਵਾਕ ਨੂੰ ਸ਼ੁਰੂ ਫਿਰ ਤਾਂ ਉਹਨੂੰ ਉਹ ਚੀਜ਼ ਦੀ ਉਹ ਹੋ ਜਾਂਦੀ ਆ।
ਹੂੰ।
ਜੇ ਕਦੇ ਨਾ ਖਵਾਇਆ ਹੋਇਆ ਹੋਵੇ ਫਿਰ ਉਹ ਸੈੱਟ।
ਉਹਨੂੰ ਪਤਾ ਨਹੀਂ ਕੀ ਚੀਜ਼ ਹੈ।
ਲੈ ਸਾਹਿਬ ਨੂੰ ਤਾਂ ਪਤਾ ਨਹੀਂ ਪੂੜੇ ਕੀ ਹੁੰਦੇ ਨੇ, ਮੈਂ ਕਹਿੰਦਾ।
ਸਾਹਿਬ ਤਾਂ ਖਾਂਦੀ ਨੀ, ਮਸਾਂ ਖਵਾਇਆ।
ਨਹੀਂ, ਉਹ ਨਹੀਂ ਪਤਾ ਵੀ।
ਖਾ ਲੇਗਾ
ਫੇਰ
ਉਹ ਤਾਂ ਕਹਿੰਦਾ ਛੋਲੇ ਭਟੂਰੇ ਬਣਾ ਜਾਂ ਛੋਲੇ ਪੂਰੀਆਂ ਬਣਾ ਦੇ, ਪੂੜਾ ਨਾ
ਲੈ
ਜਸਨੀਤ ਨੇ ਖਾ ਲਿਆ।
ਬਣਾ। ਜਸਨੀਤ ਕਹਿੰਦੀ ਹੋਰ ਪੀਜ਼ਾ, ਬਰਗਰ, ਨੂਡਲ।
ਨੂਡਲ ਜਾਂ ਨੂਡਲ ਜਾਂ ਨੂਡਲ ਕੀ ਕਹਿੰਦੇ ਉਹ ਕਹਿੰਦਾ ਕੀ ਬਰਗਰ।
ਨਾ ਜਸਨੀਤ ਨੇ ਖਾ ਲਿਆ ਪੂੜਾ।
ਉਹਨੇ ਤਾਂ ਖਾ ਲਏ ਦੋ।
ਜਿਸ ਨੇ ਉਹਨੇ ਸਾਹਿਬ ਨੇ ਵੀ ਖਾ ਲਿਆ ਸ਼ਾਇਦ।
ਪਤਾ ਕੀ ਆ, ਇਹ ਘਰ ਦੀਆਂ ਚੀਜ਼ਾਂ ਨੇ, ਪੂੜੇ ਹੋਏ, ਗੁਲਗੁਲੇ ਹੋਏ, ਪਤੌੜ ਹੋਏ ਹੈ, ਮੱਠੀਆਂ ਹੋਈਆਂ।
ਹੋਰ ਜੀ। ਹੋਰ ਹੋਰ ਪਿਓ ਪਿਓਰ ਬਣੀਆਂ ਹੋਈਆਂ ਨੇ।
ਇਹ 'ਚ ਆਪਾਂ ਨੂੰ ਪਤਾ ਕੋਈ ਮਿਲਾਵਟ ਨਹੀਂ ਹੈਗੀ।
ਘਰ ਦਾ ਤੇਲ ਹੁੰਦਾ ਆਪਣਾ।
ਘਰ ਦਾ ਤੇਲ ਹੁੰਦਾ, ਸਰ੍ਹੋਂ ਦਾ ਤੇਲ ਹੁੰਦਾ ਇਹ 'ਚ
ਹੋਰ ਹੋਰ।
ਉਹਨਾਂ ਤੇਰੇ ਠੰਡਾ ਹੀ ਹੁੰਦਾ ਵਧੀਆ ਹੁੰਦਾ।
ਹੈ। ਉਹ ਜਿਹੜਾ ਆ ਥੋੜੇ ਨੂਡਲ ਨਾਲ ਜੇ ਹੁੰਦੇ ਨੇ, ਕੀ ਪਤਾ ਕੀ ਹੁੰਦਾ ਕੀ ਨਾ ਹੋਵੇ।
ਇਹ ਤਾਂ ਹੈ। ਹੋਰ ਹੋਰ ਸੜੇ ਪੜੇ ਪਤਾ ਨੀ ਕਿਵੇਂ ਬਣਾਉਂਦੇ ਨੇ।
ਹਾਜ਼ਮੇ ਨਹੀਂ ਹੁੰਦੇ ਹੈਗੇ। ਹਾਂ,
ਹੋਰ ਇਹਨਾਂ ਨੂੰ ਇਹ।
ਹੁਣ ਮੱਠੀਆਂ ਨੇ, ਮੱਠੀਆਂ ਪਕਾ ਲਓ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਖਾਈ ਜਾਓ।
ਹੋਰ ਇਹ ਤਾਂ ਹੈਗਾ।
ਕਹਿੰਦੇ ਮੱਠੀਆਂ ਵਾਧੂ ਖਾਂਦਾ ਤੇਰੀ ਮੰਮੀ ਮੂੰਹ ਪਕਾ ਕੇ
ਭੂਆ ਤਿਆਰ ਹੋ ਰਹੀ ਆ, ਭੂਆ ਕਹਿੰਦੀ ਵੀਡੀਓ ਬਣਾ, ਉਸੇ ਨੂੰ ਬੁਲਾ ਲੈਂਦੇ ਆ ਮੱਠੀ।
ਹਾਂ ਹਾਂ, ਮੈਂ ਕਿਹਾ ਮੱਠੀਆਂ ਪਕਾ ਕੇ ਦੇ।
ਮੱਠੀਆਂ ਪਕਾ ਜਾ ਕਹਿੰਦੀ ਆਪ ਲੈ ਕੇ ਬਣਾ ਲਾ ਕਹਿੰਦੀ।
ਕਹਿ ਮ ਵੀਡੀਓ ਬਣਾਉਣੀ ਆ, ਆ ਜਾ, ਮੱਠੀਆਂ ਪਕਾ ਕੇ ਕਹਿੰਦੇ ਬਣ ਗਈ ਵੀਡੀਓ।
ਹੋਰ
ਮੱਠੀਆਂ ਪਕਾ ਕੇ ਜਾ ਕੇ ਕਰ ਲਿਆ
ਮੱਠੀਆਂ ਬਣਾ ਕੇ ਦੇ ਕੇ ਜਾ ਨੂੰ ਕਹਿੰਦੇ।
ਉਹ ਤਾਂ ਕਹਿੰਦੀ ਕਹਿੰਦੀ ਮੈਂ ਪੂੜੇ ਲੈ ਕੇ ਆਉਂਗੀ ਬਣਾ ਕੇ ਇੱਕ ਦਿਨ, ਮੈਂ ਬਸ ਰਹਿਣ ਦੇ।
ਪੂੜੇ ਤਾਂ ਰਹਿਣ ਦੇ ਕਦੇ।
ਮੈਂ ਗਰਮੀ ਤਾਂ ਤੁਸੀਂ ਤਾਂ ਉਹੀ ਚੱਕਰ ਖਾ ਕੇ ਗਿਰਦੇ ਰਹਿੰਦੇ ਹੋ।
ਮੈਂ ਕਹੂੰਗੀ ਉਹਨੂੰ ਵੀ ਕੁਛ ਨਾ ਲਈ ਬਣਾ ਕੇ ਨਾ ਨੂੰ ਅੰਮ੍ਰਿਤਸਰ ਜਾਏਂਗੇ ਤੇ ਕੁਛ ਲੈ ਕੇ ਨਹੀਂ ਆਈਆਂ।
ਹਾਂ, ਕਦੇ ਮੱਠੀਆਂ ਦੀ ਖੇਚਲਾ ਕਰ ਲਈ।
ਆਏ ਸੰਦੀਪ,
ਮੈਂ ਤਾਂ ਪਹਿਲੀ ਕਿਹਾ ਮੈਂ ਬਣਾਈ ਨਾ, ਮੈਂ ਤਾਂ ਤਾਂ ਉਹੀ ਚੱਕਰ ਖਾ ਕੇ ਗਿਰ ਜਾਂਦੇ ਹੋ, ਵੱਧ ਸਾਡੇ ਗੋਲ ਪੈ ਜਾਂਦੇ ਹੋ।
ਮੈਂ ਤਾਂ ਉਹਨੂੰ ਐ ਕਹੂੰਗੀ ਵੀ ਅੰਮ੍ਰਿਤਸਰ ਗਈਆਂ ਤੇ ਤਾਂ ਕੁਛ ਲੈ ਕੇ ਨਹੀਂ ਆਈਆਂ ਹੈਗੀਆਂ। ਸਹਿ ਭੂਆ ਨੂੰ ਭੁੱਲ ਗਈ ਆਪਦੀ ਵੀ ਉਹ ਤਾਂ ਯਾਦ ਰੱਖ ਕੇ ਲੈ ਕੇ ਸਾਨੂੰ ਹੈ।
ਉਹ ਤਾਂ ਯਾਦ ਹੀ ਉਹ ਤਾਂ ਯਾਦ ਹੀ ਨਹੀਂ।
ਉਹ ਤੈਨੂੰ ਭੁੱਲ ਗਈ ਆ ਵਿਚਾਰੀ ਨੂੰ।
ਐਤਕੀ ਦੂਜੀ ਭੂਆ ਨੂੰ ਲਿਆਤਾ ਨਾ।
ਉਹ ਉਹ ਚਲੋ ਉਹ ਵੀ ਭੂਆ ਨੇ ਭਾਈ, ਉਹ ਵੀ ਸਾਡੀ ਭੂਆ ਆ।
ਹੋਰ।
ਉਹ ਸਾਡੇ ਇੰਨਾ ਵੱਧ ਕਰਦੇ ਵਿਚਾਰੀ ਸਾਰਿਆਂ ਦਾ ਜ਼ਿਆਦਾ।
ਨਾ ਉਹ ਤਾਂ ਵਿਚਾਰੀ ਸਾਹੀ ਨਹੀਂ ਹੁੰਦੀ ਆ ਸਾਡੇ।
ਮੈਂ ਤਾਂ ਕਹਿੰਦਾ ਤੇ ਆਪਣੇ ਕੋਲੇ ਮਾੜਾ ਮੋਟਾ ਢਿੱਲ ਮੱਠ ਹੋ ਜੇ ਭੱਜੀ ਆਉਂਦੀ ਆ ਵਿਚਾਰੀ ਬਾਪੂ ਨੂੰ।
ਉਹਦੇ ਕਹਿ ਕੇ ਗਈ ਸੀ ਜਿੱਦੇ ਉਹਦੇ ਹੱਥ ਨੇ ਨਹੀਂ ਆਈ, ਕਹਿੰਦੀ ਮੈਂ ਇੱਕ ਦਿਨ ਦੁਬਾਰਾ ਆਉਂਗੀ, ਕਹਿੰਦੀ ਪੂੜੇ ਲਿਆਉਂ ਬਣਾ ਕੇ। ਮੈਂ ਇੰਨੀ ਤੱਗ ਪੈ ਰਹੀ ਆ ਭੂਆ, ਮੈਂ ਤੈਨੂੰ ਪੂੜਿਆਂ ਦੀ ਹੋ ਰਹੀ ਆ।
ਰਹਿਣ ਦੇ ਕਦੇ। ਹਾਂ,
ਕਹਿੰਦੀ ਕੁਛ ਨਹੀਂ ਹੁੰਦਾ।
ਇਹ ਮੱਠੀ ਬਣਾ ਦੀ ਉਰੇ ਆ ਕੇ।
ਆਪਦੀ ਨਾ ਪੂੜਾ ਕਰ ਲਈ ਫਿਰ। ਹਾਂ ਹਾਂ, ਹੋਰ ਕਹੀਏ।
ਕਿਤੇ ਤੇਰਾ ਪੂੜਾ ਬਣ ਜੇ, ਸਾਨੂੰ ਚੱਕਣਾ ਪੈ ਜੇ ਆ ਕੇ ਤੇਰਾ ਪੂੜਾ।
ਹਾਂ, ਨਾਲੇ ਮੱਠੀਆਂ ਦਾ ਕੰਮ ਕੁਝ ਹੋਰ ਹੁੰਦਾ, ਮੱਠੀਆਂ ਤਾਂ ਚੱਲ ਹੌਲੀ ਹੌਲੀ ਕੱਢਦਾ
ਹਾਂ।
ਮੱਠੀਆਂ ਤਾਂ ਡੈਡੀ ਬਹੁਤ ਛੇਤੀ ਪੱਕਦੀਆਂ ਨੇ ਊਂ ਤਾਂ।
ਹੁੰਦਾ। ਹੂੰ, ਉਹ
ਨਮਕੀਨ ਮੱਠੀ ਟਾਈਮ ਲੈਂਦੀ ਆ, ਮਿੱਠੀ ਤਾਂ ਪਾਈ ਯਾਰ ਕੱਢੀ।
ਐ ਤਾਂ ਆ ਮੋਨ ਮਾਨ ਜੀ ਵੱਧ ਪਾ ਲੈ ਮੜੀ ਤਾਂ ਜਾ ਕੇ ਯਾਰ ਕੇ ਕੱਟੀ ਜਾ ਥਾਲ ਤੇ ਧਰ ਕੇ ਵਿੱਚ ਪਰਾਂਤ ਚ ਗੁੰਨ ਕੇ
ਖਾਣੀਆਂ ਸੌਖੀਆਂ ਨੇ, ਪਕਾਉਣੀਆਂ ਵੀ ਔਖੀਆਂ ਨੇ। ਬੰਦਾ ਵੀ ਖਾ
ਦਸ ਪੰਜ ਸਵਾ ਦਸ ਪੰਜ।
ਕੱਲ ਨੂੰ ਆਟਾ ਗੁੰਨ ਕੇ ਦੇ ਦਾਂਗੇ, ਤੁਸੀਂ ਕੱਟ ਲਿਓ ਜਰਕ ਜਰਕ।
ਹਾਂ, ਜਾ ਕੇ ਕੱਟ ਕੇ ਦੇ ਦੇ ਪਾ ਪਕਾ ਤਾਂ ਨਹੀਂ ਹੁੰਦੀ ਰੋਟੀਆਂ।
ਹੋਰ ਉਹ ਪੱਕੀ ਗੱਲ ਆ, ਮੱਠੀਆਂ ਤੇ ਨਹੀਂ ਟਾਈਮ ਲੱਗਦਾ ਹੈਗਾ।
ਹੋਰ
ਕੋਈ ਨਾ।
ਕੱਟਣੀਆਂ ਤਾਂ ਸੌਖੀਆਂ ਨੇ, ਆਟਾ ਗੁੰਨਣਾ ਔਖਾ, ਆਟਾ ਗੁੰਨਣਾ ਤੇ ਵੇਲਣੀ ਆ, ਕੱਟਣੀਆਂ ਤੇ ਕੀ ਲੱਗੂਗਾ?
ਇਹ ਤਾਂ ਸਿੱਧੀਆਂ ਕੱਟਣਗੀ ਏ।
ਐ ਤਾਂ ਨਹੀਂ ਪਤਾ ਕੀ, ਜਦੋਂ ਤੇਲ ਵਧੀਆ ਕੱਢ ਗਿਆ ਉਹਦੇ ਨੂੰ ਟ- ਬਣਦੇ ਨੂੰ ਟਾਈਮ ਲੱਗਦਾ ਉਹਨੂੰ,
ਨਾ ਬਣਦੇ ਤਾਂ ਇੱਕ ਮਿੰਟ ਲੱਗਦਾ।
ਬਣਦੇ ਟਾਈਮ ਹਾਂ।
ਬਣਦੇ ਟਾਈਮ ਲੱਗਦਾ।
ਕਰਕੇ ਜਦੋਂ ਆਪਾਂ ਬੇਲਦੇ ਹਾਂ।
ਉਹ ਮਾਲ ਵਧੀਆ ਪਈ ਉਹ ਚ ਬਸ।
ਐ ਕਰੇ ਅੰਦਰ ਏਸੀ ਚ ਲੈ ਜੇ, ਅੰਦਰ ਬੈਠ ਕੇ ਆਪਦਾ ਆਰਾਮ ਨਾਲ ਕਰੀ ਜਾਵੇ ਹਨਾ।
ਹੈਂ, ਬਾ ਹਾਂ, ਉੱਥੇ ਐਨ ਜੋ ਕਰਕੇ ਮੈਂ ਕਹਿੰਦਾ ਉਹ ਗੈਸ ਵੀ ਉੱਥੇ ਧਰ ਲੈ
ਚੁੱਲ੍ਹੇ ਤੇ ਪਕਾ ਲੈ ਉਹਦੇ ਲਾਈਟ ਵਾਲੇ ਤੇ।
ਨਾ ਉਹ ਕਰ ਲੈ, ਉਹ ਜਿਹੜਾ ਇੱਕ ਸਿੰਗਲ ਗੈਸ ਹੁੰਦਾ ਚੁੱਲ੍ਹਾ, ਉਹ ਲਿਆਵੇ ਹਨਾ।
ਚੁੱਲ੍ਹਾ ਤਾਂ ਹੈ ਨਾ। ਹਾਂ, ਜਾਂ ਲਾਈਟ ਵਾਲਾ ਦਿਖਾ, ਲਾਈਟ ਵਾਲਾ ਚੁੱਲ੍ਹਾ ਦਿਖਾ ਦੇ, ਇਹ ਜੇ ਧਰ ਲੈ ਉੱਥੇ ਅੰਦਰ।
ਹਾਂ ਸੱਚ, ਲਾਈਟ ਵਾਲਾ ਚੁੱਲ੍ਹਾ।
ਨਾ ਸੇਕ ਲੱਗੇ ਨਾ ਅੰਦਰ ਹਵਾ
ਆ ਗੱਲ ਸਹੀ ਆ ਹਨਾ।
ਹਾਂ।
ਹੋਰ ਨਾ ਰੱਖ ਦੇ ਹਵਾ ਨਾਲ।
ਨਹੀਂ ਸਾਪਰ ਤਾਂ ਗਿਆ ਹੋਇਆ ਉਹ ਆ।
ਬਈ ਹੁਣ ਲਿਆਉਂਗੀ ਮੈਂ ਕਹਾਂ,
ਮਾਤਾ ਹੁਣ ਜਾਊਗੀ ਉਦੋਂ ਚੱਕ ਕੇ ਲਿਆਈ। ਮਾਤਾ ਬਹੁਤ ਔਖਾ ਹੋ ਡੱਬੇ ਘੜੀ ਔਖਾ ਨਹੀਂ,
ਲਿਆਉਂਗੀ ਚਾਰ ਦਾ ਭਰ ਕੇ ਲਿਆਉਂਗੀ
ਉਹਦੀ ਚੀਜ਼ ਜ਼ਿਆਦੇ ਪੈ ਜਾਂਦੀ ਹੈ, ਢੱਕਣ ਵਧੀਆ
ਜੇ ਛ ਜੇ ਛੱਡਣ ਗਿਆ ਮੈਨੂੰ ਤਾਂ ਉਹਦੀ ਗੱਡੀ 'ਚ ਧਰ ਦੂੰਗੀ ਉਹਦੀ ਤੇਰੀ ਮਾਸੀ ਦਾ ਖਾਣਾ ਤਾਂ ਬਈ ਹੁਣੇ ਧਰ ਦੇ ਸੰਦੀਪ ਦਾ ਖਾਣਾ
ਖਾਲੀ ਨਹੀਂ ਲੈ ਕੇ ਆਉਣਾ।
ਆਪਦੇ ਬੈਗ 'ਚ ਪਾ ਕੇ
ਹੈ।
ਨਾ
ਬੈਗ ਧਰ ਕੇ ਪਹਿਲਾਂ ਡੱਬਾ ਲੱਭ ਕੇ ਆਪਦੇ ਬੈਗ 'ਚ ਪਾ ਲਈ।
ਬੈਗ 'ਚ ਨਾ ਬੈਗ 'ਚ ਕੀ, ਜੇ ਕੋਈ ਛੱਡਣ ਆ ਕੇ ਗੱਡੀ 'ਚ ਮੈਂ ਫਿਰ ਉਹਦੀ ਧਰ ਦੂੰਗੀ, ਜੇ ਕੋਈ ਸਕੂਟਰੀ ਸਗਾਟ ਡੋਲੂ ਵੀ ਉਹਨਾਂ ਦਾ ਬਾਈ ਉਹਦੇ ਆਪਣੇ
ਉਹਨਾਂ ਦਾ ਡੋਲੂ,
ਨਾਲੇ ਖਾਲੀ ਨਹੀਂ ਲੈ ਕੇ ਆਉਣਾ, ਖਾਲੀ ਨਹੀਂ ਤੋਰਨਾ ਡੱਬਾ।
ਖਾਲੀ ਭਾਈ ਉਹਦਾ ਭਰ ਕੇ ਲਿਆਉਣਾ ਦਾ।
ਉਹਨਾਂ ਦਾ ਡੋਲੂ ਲੈ ਜਿਓ।
ਡੋਲੂ ਕਾਹਦਾ ਭਰ ਕੇ ਲਿਆਉਂਗੀ ਬਾਈ?
ਆ ਇੱਥੋਂ ਲੈ ਜਿਓ ਪਾ ਕੇ ਕਾਗਜ਼ ਗੱਤੇ,
ਡੋਲੂ ਲੈ, ਉਹਨੇ ਜਿਹੜਾ ਸਮਾਨ ਹੈ ਉਹ ਲੈ ਜਿਓ ਉਹਦੇ।
ਖੰਡ ਦਾ ਲੈ ਜਿਓ, ਮਿੱਠਾ ਦੇ ਦਾਂਗੇ।
ਨਾ ਮੈਂ ਹੱਸਦੇ ਮੈਂ ਡੋਲੂ ਚ ਕੀ ਪਾ ਕੇ ਦੇਵਾਂਗੀ ਆ?
ਤੁਸੀਂ ਉਧਰੋਂ ਚਾਰ ਲੈ ਆਇਓ, ਆਪਾਂ ਇਧਰੋਂ ਮਿੱਠਾ ਦੇ ਦਾਂਗੇ ਉਹਨਾਂ ਨੂੰ।
ਚਾਰ ਲਿਆਵਾਂਗੇ ਇੱਧਰ ਮਿੱਠਾ ਦੇਵਾਂਗੇ ਭਾਈ, ਹੋਰ
ਖੰਡ ਕਿ ਭਾਈ ਮੈਂ ਤਾਂ ਆਪਦੀ ਖੰਡ ਲਿਆਈ, ਜਿੰਨੇ ਦਿਨ ਰਹੂੰਗੀ ਕਹਿੰਦੇ ਚਾਹ ਕੇ ਪੀ ਲਿਆ ਕਰੂੰਗੀ।
ਜਿੰਨੇ ਦਿਨ ਰਹੂੰਗੇ ਭਾਈ ਤੇਰੇ ਮਾਮੇ ਵਧੀਆ ਕੋਈ ਖਾ ਕੇ ਥੋੜਾ ਨਹੀਂ ਖਾਂਦੀ ਆਪਦਾ ਆਪਦੇ ਲੈ ਲੈ ਕੇ ਆਈਆਂ ਭਾਈ।
ਜਿਵੇਂ ਮਾਮਾ ਹੱਸਦਾ ਹੁੰਦਾ ਵੀ ਆ ਕੇ ਬਿਸਕੁਟ ਖਾ ਜਾਂਦੀਆਂ ਨੇ, ਚਾਹ ਪੀ ਜਾਂਦੀਆਂ ਨੇ।
ਚਾਹ ਪੀ ਲੈਣੇ ਭਾਈ, ਆਪਦਾ ਖੰਡ ਲੈ ਕੇ ਆਇਆ ਸੀ।
ਕੁੜੀ ਚ ਚਾਹ ਪੱਤੀ ਪਾ।
ਚਾਹ ਪੱਤੀ ਪਾ ਲਾਂਗੇ ਵੀ ਥੋੜੀ ਚਿਰ ਦੀ।
ਕਹਿ ਦੁੱਧ ਹੁਣ ਕੰਮ ਕਰਦੀ ਆ, ਹੁਣ ਦੁੱਧ ਦਾ ਤੁਹਾਡਾ ਹੀ ਪੀਵਾਂਗੇ
ਦੁੱਧ ਥੋੜੀ ਜਿਹੀ ਦੁੱਧ ਵੀ ਸੰਦੀਪ ਕੇ ਲਾ ਲਾਂਗੇ ਫੁੱਲ ਭਾਈ, ਹੋਰ ਕੀ ਆ।
ਨਾ ਦੁੱਧ ਤਾਂ ਪੀਵਾਂਗੇ ਹੁਣ ਕਦੇ।
ਜਦੋਂ ਰੋਟੀਆਂ ਪਕਾ ਕੇ ਦੇਵਾਂਗੇ।
ਦੁੱਧ ਤਾਂ ਪੀਵਾਂਗੇ ਭਾਈ।
ਗੁਰਪ੍ਰੀਤ ਦਾ ਕਹਿਣਾ ਹੋਰ ਕੀ, ਉਹਨਾਂ ਭੁੱਖੇ ਮਰਨ ਆਇਆ ਸੀ।
ਹਾਂ,
ਤੁਹਾਡਾ ਵੀ ਕੁਛ ਨਾ ਕੁਛ ਖਾ ਕੇ ਜਾ।
ਕੁਛ ਨਾ ਕੁਛ ਖਾ ਕੇ ਜਾਵਾਂਗੇ ਭਾਈ ਤੁਹਾਡਾ ਵੀ।
ਲੋ ਜੀ, ਹਨੇਰਾ ਹੋ ਗਿਆ, ਹੁਣ ਮੈਂ ਵੀ ਨਹਾ ਲਾਂ, ਗਰਮੀ ਹੋ ਰਹੀ ਆ ਬਹੁਤ ਜ਼ਿਆਦੇ।
ਨਾ ਲਾ ਨਾ ਲਾ, ਮੇਰੀ ਸਲਾਹ ਵੀ ਅੱਜ ਮੈਂ ਨਹਾਉਂਦੀ ਨਹੀਂ ਕਿ ਮੈਂ ਲੈ ਨਹਾਉਣਾ ਪਊਗਾ ਹੁਣ।
ਆਹੋ ਆਏ ਤੇ ਵੀ ਅੱਜ ਰੋਟੀ ਤੋਂ ਬਚ ਗਈ, ਅੱਜ
ਪਹਿਲਾਂ ਪੀਤੀ ਲੈ ਕਰ।
ਬਸ ਮੈਂ ਵੀ ਮੈਂ ਮੁੜਕਾ ਜਿਹਾ ਚਲ ਆਇਆ ਤੇ ਮੈਂ ਨਹਾਉਂਦੀ ਨੀ, ਮੈਂ ਠੰਡ ਜਿਹੀ ਲੱਗਦੀ ਆ।
ਨਹਾਉਣਾ ਕੈਂਸਲ। ਆ ਰਾਤੀ ਤੇ ਨੀਂਦ ਨੇ ਆ ਕੇ ਦੁਬਾਰਾ।
ਹੋਰ ਮੈਂ ਚਲਾ ਜਾ ਥੋੜੇ ਸੰਦੀਪ ਲੱਗ ਰਹੀ ਲਾਉਣ ਅੱਜ ਮੈਂ ਨਹਾਉਂਦੀ ਨਹੀਂ।
ਵੈਸੇ ਜਿਸ ਢੰਗ ਨਾਲ ਲੱਗਦੀ ਸੀ ਵੀ ਖੀਰ ਬਹੁਤ ਜ਼ਿਆਦਾ ਡੱਬੇ ਚ ਆਉਣੀ ਆ,
ਆ ਕੇ ਡੱਬਾ ਖਾਸਾ ਭਾਈ ਇਹ।
ਐਕਚੁਅਲੀ ਇਹ ਡੱਬਾ ਬ੍ਰਾਂਡਡ ਆ ਤੇ ਜ਼ਿਆਦਾ ਵੱਡਾ ਖਰੀਦਿਆ ਹੋਇਆ।
ਬਹੁਤ ਜ਼ਿਆਦਾ ਖੀਰ ਸੀ ਬਈ ਇਸ ਦਾ ਮਤਲਬ ਵੀ ਬਹੁਤ।
ਨਹੀਂ ਹਰਪ੍ਰੀਤ, ਜ਼ਿਆਦੇ ਕਾਹਨੂੰ ਦੀ, ਉਹ ਉਹ ਸਪੇਤਲਾ ਜਿਹਾ ਨਾ, ਉਹਦੇ ਕਰਕੇ ਲੱਗਦਾ, ਨਿੱਗਰ ਕਰਕੇ ਲੱਗਦਾ ਵੀ ਚੀਜ਼ ਜ਼ਿਆਦੇ ਹੁੰਦੀ ਹੈ।
ਹਾਂ
ਜਦੋਂ ਕੱਢਦੇ ਆ ਆਪਾਂ ਤਾਂ ਉਦੋਂ ਥੋੜੀ ਰਹਿ ਜਾਂਦੀ ਆ, ਐ ਹੋ ਜਾਂਦਾ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ।
ਚੱਲ ਕੇ ਪਤਾ ਨਹੀਂ ਕੱਢ ਕੇ ਦੇਖੂਗਾ।
ਕੱਲ ਨੂੰ ਵੀਡੀਓ ਕਰਨਗੇ, ਇਹ ਖਾ ਲੈਣਗੇ, ਕੰਮ ਸਰ ਜੂਗਾ ਇਹਨਾਂ ਦਾ ਵਧੀਆ।
ਤੜਕੇ ਨੂੰ ਐ ਕਰਿਓ, ਤੜਕੇ ਨੂੰ ਮਹਾ ਬਸ ਪੈਕ ਰੱਖ ਦਿਓ ਕਿਤੇ ਮੈਸੇਜ ਹੀ ਹੋਈ ਫਿਰ
ਹਾਂ,
ਬਰਫਾਂ ਚ ਕਰਦੇ ਥੋੜਾ ਟਾਈਮ ਇਹਨੂੰ, ਠਰੀ ਰਹੂਗੀ ਸਾਰੀ ਰਾਤ ਜਾਂ ਵੀਰੇ।
ਤੜਕੇ ਕੱਢ ਕੇ ਥੱਲੇ ਰੱਖ ਦਿਓ, ਐ ਕਰਦੇ।
ਹਾਂ ਨਾ ਤੜਕੇ ਦਾ ਕਾਹਨੂੰ, ਹੁਣ ਇਹ ਬਰਫਾਂ ਚ ਧਰਦੇ ਫਿਰ ਸਾਰੀ ਰਾਤ ਇਹਦੀ ਉਹ ਨਹੀਂ ਜਾਣੀ ਹੈਗੀ।
ਰਾਤ ਨੂੰ ਮੌਸਮ ਖਰਾਬ ਹੋ ਰਿਹਾ, ਹੱਥ ਨਹੀਂ ਕਰ ਮੌਸਮ ਖਰਾਬ ਹੋ ਰਿਹਾ।
ਕਈ ਵਾਰ ਕਈ ਵਾਰ ਲਾਈਟ
ਉੱਪਰਲਾ ਜਿਹੜਾ ਉਹ ਜ਼ਿਆਦਾ ਠੰਡਾ ਹੁੰਦਾ, ਜਿਹੜਾ ਹੇਠਲਾ ਉਹ ਘੱਟ ਠੰਡਾ ਹੁੰਦਾ। ਪਤਾ ਨਹੀਂ ਸਾਡੇ ਹੀ ਥੋੜਾ ਜਿਹਾ ਜ਼ਿਆਦਾ ਉਹ ਆ, ਸਾਨੂੰ ਇੰਨੀ ਕੂਲਿੰਗ ਨਹੀਂ ਆਉਂਦੀ ਜਿੰਨੀ ਪਹਿਲਾਂ ਆਉਂਦੀ ਤੀ। ਉਹ ਕਹਿੰਦੇ ਤੁਹਾਡਾ ਵਹਿਮ ਆ।
ਵੀ ਸਾਨੂੰ ਕੋਈ ਦੱਸ ਦਿਓ ਕਮੈਂਟ ਕਰਕੇ ਜੇ ਕਿਸੇ ਦੇ ਫਰਿੱਜ ਹੈਗਾ ਵੀ ਉਤਲੇ ਵੀ।
ਲੈ ਸੁਣ ਲਓ ਮਾਤਾ ਦੀ, ਇਹਨੂੰ ਕਮੈਂਟਾਂ 'ਚ ਦੱਸੋ ਵੀ ਹੇਠ ਵਾਲਾ ਕਿੰਨੀ ਕਿੰਨੀ ਕੁ।
ਵੀ ਕੋਈ ਜੇ ਕਿਸੇ ਦੇ ਹੈਗਾ ਹੈਗਾ ਤੇ ਵੀ ਜੇ ਕਿਸੇ ਹੈਗਾ ਵੀ ਜਿਹੜੀ ਥੱਲੇ ਵਾਲਾ ਠੰਡੇ ਘੱਟ ਹੁੰਦਾ, ਸਾਨੂੰ ਇਹ ਵਹਿਮ ਪੈ ਰਿਹਾ ਕੋਈ।
ਬਥੇਰੇ ਹੈਗੇ ਨੇ। ਨਹੀਂ, ਉਹ ਐ ਤਾਂ ਠੰਡਾ ਹੁੰਦਾ ਵੀ ਪਾਣੀ ਪੂਣੀ ਠੰਡਾ ਹੁੰਦਾ ਚੀਜ਼ਾਂ, ਪਰ ਸਾਨੂੰ ਉਹ ਪਹਿਲਾਂ ਵਾਲੀ ਜ਼ਿਆਦਾ ਫੀਲਿੰਗ ਨਹੀਂ ਆਉਂਦੀ ਹੈਗੀ ਵੀ ਠਰਿਆ ਹੋਇਆ ਹੋਵੇ, ਵਿੱਚ ਮਿਕਸ ਕਰਕੇ ਪੀਣਾ ਪਵੇ।
ਮਿਕਸ ਕਰਕੇ ਵੀ ਆਹ ਠੀਕ ਰਹਿੰਦਾ, ਇਹ ਇੰਨਾ ਜ਼ਿਆਦਾ ਠੰਡਾ ਨਹੀਂ ਹੁੰਦਾ, ਤਾਂ ਕਰਕੇ ਵੀ ਇਹ ਹੋਆ।
ਹੋਰ ਹੋਰ ਚਲੋ ਜੀ,
ਤੇ ਬਈ ਹੁਣ ਮੈਂ ਵੀ ਘਰ
ਅੱਜ ਕਰ ਲੀਆਂ ਬਹੁਤ ਸਾਰੀਆਂ ਗੱਲਾਂ ਤੇ ਹੁਣ ਆਪਾਂ ਕਰਦੇ ਆਂ ਬਲੌਗ the ਐਂਡ.
ਆ ਭਾਂਡੇ ਮੈਂ ਚੱਕ ਦੂੰਗੀ, ਨਹਾ ਲੈਣੇ, ਦੋ ਭਾਂਡੇ ਰਹਿ ਗਏ।
ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਹਨਾ? ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਆ ਕਰੋ ਪਲੀਜ਼, ਹਨਾ? ਜਿਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਨੈਕਸਟ ਬਲੌਗ ਦੇ ਨਾਲ ਕੋਈ ਘੈਂਟ ਜਿਹਾ ਬਲੌਗ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।